ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਸਾਹਿਤਕ ਅਨੁਵਾਦ ਬਾਰੇ ਚਰਚਾ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਅਨੁਵਾਦ ਦਾ ਮੀਨਿੰਗ, ਡੈਫੀਨੇਸ਼ਨਸ, ਅਨੁਵਾਦ ਦੀਆਂ ਕਿਸਮਾਂ ਅਤੇ ਮਸ਼ੀਨੀ ਅਨੁਵਾਦ ਬਾਰੇ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ। ਚੈਨਲ ਤੇ ਨਵੇਂ ਜੁੜੇ ਵਿਦਿਆਰਥੀ ਪਿਛਲੀਆਂ ਵੀਡੀਓਜ਼ ਵੀ ਵੇਖ ਸਕਦੇ ਹਨ, ਸੁਣ ਸਕਦੇ ਹਨ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਸਭ ਤੋਂ ਪਹਿਲਾਂ ਸਾਨੂੰ ਇਹ ਕਨਸੈਪਟ ਸਾਡਾ ਕਲੀਅਰ ਹੋਣਾ ਚਾਹੀਦਾ ਹੈ ਕਿ ਸਾਹਿਤਕ ਅਨੁਵਾਦ ਜੋ ਹੈ, ਇਸ ਦਾ ਅਰਥ ਕੀ ਹੈ। ਕਿਸੇ ਵੀ ਸਾਹਿਤਕ ਰਚਨਾ ਦਾ ਮੂਲ ਭਾਸ਼ਾ ਤੋਂ ਦੂਜੀ ਭਾਸ਼ਾ ਦੇ ਵਿੱਚ ਅਨੁਵਾਦ ਕਰਨਾ ਹੀ ਸਾਹਿਤਕ ਅਨੁਵਾਦ ਅਖਵਾਉਂਦਾ ਹੈ। ਹਾਲਾਂਕਿ ਕੋਈ ਵੀ ਅਨੁਵਾਦ ਜੋ ਹੈ, ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਹੀ ਕੀਤਾ ਜਾਂਦਾ ਹੈ, ਪਰ ਸਾਹਿਤਕ ਅਨੁਵਾਦ ਜੋ ਹੈ, ਕਿਸੇ ਸਾਹਿਤਕ ਰਚਨਾ ਦਾ ਅਨੁਵਾਦ ਹੁੰਦਾ ਹੈ। ਸਾਹਿਤਕ ਅਨੁਵਾਦ ਮੂਲ ਰੂਪ ਵਿੱਚ ਇੱਕ ਰਚਨਾਤਮਕ ਕਾਰਜ ਹੈ। ਰਚਨਾਤਮਕ ਕਾਰਜ ਤੋਂ ਭਾਵ ਇਹ ਹੈ ਕਿ ਸਾਹਿਤਕ ਅਨੁਵਾਦਕ ਜੋ ਹੈ, ਦੋ ਭਾਸ਼ਾਵਾਂ ਦਾ ਜਾਣੂ ਹੋਣਾ ਹੀ ਸਾਹਿਤਕ ਅਨੁਵਾਦਕ ਦੇ ਲਈ ਸਿਰਫ ਜ਼ਰੂਰੀ ਨਹੀਂ ਹੈ, ਇਸ ਦੇ ਨਾਲ ਨਾਲ ਉਸ ਦੇ ਵਿੱਚ ਕ੍ਰੀਏਟੀਵਿਟੀ ਹੋਣੀ ਵੀ ਜ਼ਰੂਰੀ ਹੈ। ਇਹ ਇੱਕ ਨੈਤਿਕ ਅਤੇ ਸੱਭਿਆਚਾਰਕ ਕਾਰਜ ਹੈ, ਜਿਸ ਦੇ ਤਹਿਤ ਵੱਖਰੇ ਸੱਭਿਆਚਾਰ ਨੂੰ ਟੀਚਾ ਭਾਸ਼ਾ ਦੇ ਸੱਭਿਆਚਾਰ ਨਾਲ ਜੋੜਿਆ ਜਾਂਦਾ ਹੈ। ਹਰ ਭਾਸ਼ਾ ਦਾ ਆਪਣਾ ਵੱਖਰਾ ਸੱਭਿਆਚਾਰ ਹੁੰਦਾ ਹੈ, ਜਿਵੇਂ ਹਰ ਕਮਿਊਨਿਟੀ ਦਾ ਆਪਣਾ ਸੱਭਿਆਚਾਰ ਹੁੰਦਾ ਹੈ, ਠੀਕ ਇਸੇ ਤਰ੍ਹਾਂ ਭਾਸ਼ਾਵਾਂ ਦਾ ਵੀ ਆਪਣਾ ਸਾਹਿਤ ਸੱਭਿਆਚਾਰ ਹੁੰਦਾ ਹੈ। ਸਾਹਿਤਕ ਅਨੁਵਾਦ ਰਾਹੀਂ ਸਾਹਿਤਕ ਰਚਨਾਵਾਂ, ਜਿਵੇਂ ਨਾਵਲ ਹੈ, ਕਵਿਤਾ, ਕਹਾਣੀ ਜਾਂ ਨਾਟਕ, ਕਿਸੇ ਵੀ ਸਾਹਿਤਕ ਵਿਧਾ ਦਾ ਅਨੁਵਾਦ ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਕੀਤਾ ਜਾਂਦਾ ਹੈ। ਸਾਹਿਤਕ ਅਨੁਵਾਦ ਲੇਖਕ ਦੀਆਂ ਭਾਵਨਾਵਾਂ, ਸੰਦੇਸ਼ ਅਤੇ ਲਿਖਣ ਢੰਗ ਦਾ ਅਸਲ ਦੇ ਵਿੱਚ ਦੂਸਰੀ ਭਾਸ਼ਾ ਦੇ ਵਿੱਚ ਅਨੁਵਾਦ ਕੀਤਾ ਜਾਂਦਾ ਹੈ ਕਿ ਜੋ ਰਚਨਾ, ਸਾਹਿਤਕ ਕਿਰਤ ਜੋ ਹੈ ਹੋਂਦ ਦੇ ਵਿੱਚ ਆਈ ਹੈ, ਉਸ ਸਾਹਿਤਕ ਕਿਰਤ ਪਿੱਛੇ ਲੇਖਕ ਦੀਆਂ ਕੀ ਭਾਵਨਾਵਾਂ ਸਨ, ਕੀ ਸੰਦੇਸ਼ ਦੇਣਾ ਚਾਹੁੰਦਾ ਸੀ ਔਰ ਉਸ ਦੀ ਲਿਖਣ ਢੰਗ ਜਾਂ ਲਿਖਣ ਸ਼ੈਲੀ ਕਿਹੋ ਜਿਹੀ ਸੀ, ਉਸ ਨੂੰ ਵੀ ਐਜ਼ it is ਦੂਸਰੀ ਭਾਸ਼ਾ ਦੇ ਵਿੱਚ ਅਨੁਵਾਦਿਤ ਕੀਤਾ ਜਾਂਦਾ ਹੈ। ਸਾਹਿਤਕ ਅਨੁਵਾਦ, ਜਿਵੇਂ ਕਿ ਪਹਿਲਾਂ ਦੱਸ ਚੁੱਕੇ ਹਾਂ ਕਿ ਇੱਕ ਰਚਨਾਤਮਕ ਅਤੇ ਸੱਭਿਆਚਾਰਕ ਕਾਰਜ ਹੈ। ਸਾਹਿਤਕ ਅਨੁਵਾਦ ਭਾਸ਼ਾਈ ਮਾਧਿਅਮ ਦੁਆਰਾ ਨਿਸ਼ਾਨਾ ਭਾਸ਼ਾ ਦੇ ਸੱਭਿਆਚਾਰ ਲਈ ਇੱਕ ਵੱਖਰੇ ਸੱਭਿਆਚਾਰ ਨੂੰ ਢਾਲਦਾ ਹੈ ਤੇ ਸਾਹਿਤਕ ਅਨੁਵਾਦ ਵਿੱਚ ਅਨੁਵਾਦਕ ਅਤੇ ਲੇਖਕ, ਜੋ ਉਸ ਵਿਸ਼ੇਸ਼ ਕ੍ਰਿਤੀ ਦਾ ਸਿਰਜਕ ਹੁੰਦਾ ਹੈ, ਉਹਨਾਂ ਦੇ ਵਿਚਕਾਰ ਜੋ ਹੈ ਅਨੁਵਾਦਕ ਇੱਕ ਵਿਚੋਲਕੀ, ਯਾਨੀ ਕਿ ਜੋ ਨਵੀਂ ਭਾਸ਼ਾ ਹੈ ਤੇ ਜਿਸ ਭਾਸ਼ਾ ਦੇ ਵਿੱਚੋਂ ਜਿਸ ਰਚਨਾ ਦਾ ਅਨੁਵਾਦ ਕੀਤਾ ਜਾਣਾ ਹੈ, ਦੋਹਾਂ ਭਾਸ਼ਾਵਾਂ ਦੇ ਵਿੱਚ ਅਨੁਵਾਦਕ ਜੋ ਹੈ ਇੱਕ ਤਰ੍ਹਾਂ ਦੇ ਨਾਲ ਇੱਕ ਮੀਡੀਓਕਰ ਦੀ ਤਰ੍ਹਾਂ ਹੁੰਦਾ ਹੈ, ਇੱਕ ਵਿਚੋਲੇ ਦੀ ਤਰ੍ਹਾਂ ਹੁੰਦਾ ਹੈ।
ਫਿਰ ਆ ਜਾਂਦਾ ਹੈ ਕਿ ਸਾਹਿਤਕ ਅਨੁਵਾਦ ਦੀਆਂ ਪਰਿਭਾਸ਼ਾਵਾਂ ਕੀ ਹਨ। ਜੌਨ ਵੈਬਸਟਰ ਅਨੁਸਾਰ ਕਿਸੇ ਇੱਕ ਭਾਸ਼ਾ ਵਿਚਲੀ ਸਾਹਿਤਕ ਰਚਨਾ ਦੇ ਅਰਥ ਅਤੇ ਭਾਵਨਾਵਾਂ ਦਾ ਦੂਜੀ ਭਾਸ਼ਾ ਦੇ ਵਿੱਚ ਰਚਨਾਕਾਰ ਦੀ ਸ਼ੈਲੀ ਜੋ ਹੈ ਉਸ ਦੇ ਸਮੇਤ ਉਸ ਨੂੰ ਅਨੁਵਾਦਿਤ ਕਰਨ ਦੀ ਕੋਸ਼ਿਸ਼ ਕਰਨਾ ਹੀ ਸਾਹਿਤਕ ਅਨੁਵਾਦ ਹੈ। ਅਤੇ ਗਿਡੀਓਨ ਟੈਰੀ ਅਨੁਸਾਰ ਸਾਹਿਤਕ ਸੰਸਕ੍ਰਿਤੀ, ਯਾਨੀ ਕਿ ਜਿਸ ਤਰ੍ਹਾਂ ਸਮਾਜ ਦੀ ਸੰਸਕ੍ਰਿਤੀ ਹੁੰਦੀ ਹੈ, ਕਿਸੇ ਕਮਿਊਨਿਟੀ ਵਿਸ਼ੇਸ਼ ਦੀ ਸੰਸਕ੍ਰਿਤੀ ਹੁੰਦੀ ਹੈ, ਠੀਕ ਇਸੇ ਤਰ੍ਹਾਂ ਸਾਹਿਤ ਦੀ ਵੀ ਆਪਣੀ ਸੰਸਕ੍ਰਿਤੀ ਹੈ। ਸਾਹਿਤ ਸੰਸਕ੍ਰਿਤੀ ਵਿੱਚ ਸਾਹਿਤਕ ਮੰਨੇ ਜਾਣ ਵਾਲੇ ਪਾਠਾਂ ਦਾ, ਯਾਨੀ ਕਿ ਸਾਹਿਤਕ ਜੋ ਲਿਟਰੇਰੀ ਰਚਨਾਵਾਂ ਹਨ, ਲਿਟਰੇਰੀ ਟੈਕਸਟ ਹੈ, ਉਹਨਾਂ ਦਾ ਅਨੁਵਾਦ ਹੀ ਸਾਹਿਤਕ ਅਨੁਵਾਦ ਅਖਵਾਉਂਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਸਾਹਿਤਕ ਅਨੁਵਾਦ ਦੀਆਂ ਕੀ ਵਿਸ਼ੇਸ਼ਤਾਵਾਂ ਹਨ। ਸਾਹਿਤਕ ਅਨੁਵਾਦ ਜੋ ਹੈ ਸ਼ੈਲੀ ਮੁਖੀ ਅਨੁਵਾਦ ਹੁੰਦੇ ਹਨ। ਉਸ ਦੇ ਵਿੱਚ ਜੋ ਲੇਖਕ ਦੀ ਸ਼ੈਲੀ ਹੈ, ਜੋ ਸਟਾਈਲ ਹੈ, ਜੋ ਲਿਖਣ ਢੰਗ ਹੈ, ਲਿਖਣ ਵਿਧੀ ਹੈ, ਉਸ ਦਾ ਅਨੁਵਾਦ ਹੁੰਦਾ ਹੈ। ਸਾਹਿਤਕ ਅਨੁਵਾਦ ਦੇ ਵਿੱਚ ਸ਼ੈਲੀ ਦੇ ਨਾਲ ਨਾਲ ਪ੍ਰਗਟਾਵੇ ਅਤੇ ਭਾਵਨਾਵਾਂ ਵੀ ਹੁੰਦੀਆਂ ਹਨ ਅਤੇ ਸਾਹਿਤਕ ਅਨੁਵਾਦ ਵਿੱਚ ਅਹਿਸਾਸ ਅਤੇ ਸੰਵਾਦ ਦੀ ਲੋੜ ਹੁੰਦੀ ਹੈ, ਭਾਵ ਉਹਦੇ ਵਿੱਚ ਅਹਿਸਾਸਾਂ ਦੀ ਲੜੀ ਵੀ ਜੁੜੀ ਹੋਣੀ ਚਾਹੀਦੀ ਹੈ। ਅਤੇ ਸਾਹਿਤਕ ਅਨੁਵਾਦ ਦੇ ਵਿੱਚ ਵਿਸ਼ਿਆਂ ਦਾ ਸ਼ਾਬਦਿਕ ਅਨੁਵਾਦ ਲਾਜ਼ਮੀ ਹੁੰਦਾ ਹੈ। ਜੋ ਵੀ ਵਿਸ਼ਾ ਹੈ ਉਸ ਦਾ ਸ਼ਾਬਦਿਕ ਅਨੁਵਾਦ ਤਾਂ ਹੈ ਹੀ, ਇਹ ਤਾਂ ਨੈਚੁਰਲੀ ਗੱਲ ਹੈ। ਸਾਹਿਤਕ ਅਨੁਵਾਦ ਵਿੱਚ ਸੋਧ ਜ਼ਰੂਰੀ ਹੈ। ਸਾਹਿਤਕ ਅਨੁਵਾਦ ਕਰਦਿਆਂ ਹੋਇਆਂ ਜੇਕਰ ਅਨੁਵਾਦਕ ਨੂੰ ਲੱਗੇ ਕਿ ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਕਿਸੇ ਸੋਧ ਦੀ ਜਾਂ ਮੋਡੀਫਾਈ ਕਰਨ ਦੀ ਲੋੜ ਹੈ, ਤਾਂ ਉਹ ਵੀ ਅਨੁਵਾਦਕ ਨੂੰ ਇੰਨੀ ਖੁੱਲ੍ਹ ਹੁੰਦੀ ਹੈ। ਅਨੁਵਾਦਕ ਦੀ ਸ਼ਖਸੀਅਤ ਸਾਹਿਤਕ ਅਨੁਵਾਦਕ ਵਿੱਚ ਝਲਕਦੀ ਹੈ, ਯਾਨੀ ਕਿ ਜੋ ਵੀ ਅਨੁਵਾਦਿਤ ਰਚਨਾ ਹੁੰਦੀ ਹੈ ਉਸ ਦੇ ਵਿੱਚ ਅਨੁਵਾਦਿਤ ਦੀ ਸ਼ੈਲੀ ਜਿਹੜੀ ਹੈ ਉਸ ਦੇ ਵੀ ਦੀਦਾਰ ਹੁੰਦੇ ਹਨ। ਅਤੇ ਸਾਹਿਤਕ ਅਨੁਵਾਦ ਕਲਾਤਮਕ ਹੋਣ ਦੇ ਨਾਲ ਅਲੰਕਾਰਿਕ ਵੀ ਹੁੰਦਾ ਹੈ, ਕਿਉਂਕਿ ਹਰ ਭਾਸ਼ਾ ਦਾ ਜੋ ਸਟਾਈਲ ਹੈ, ਹਰ ਭਾਸ਼ਾ ਜੋ ਹੈ ਉਸ ਦੇ ਵਿੱਚ ਲਿਖਣ ਦੇ ਵੇਲੇ, ਬੋਲਣ ਦੇ ਵੇਲੇ ਹਰ ਮਨੁੱਖ ਦਾ ਆਪਣਾ ਸਟਾਈਲ ਹੁੰਦਾ ਹੈ। ਅਲੰਕ੍ਰਿਤ ਢੰਗ ਦੇ ਨਾਲ ਆਪਣੀ ਗੱਲ ਨੂੰ ਕਹਿਣਾ ਜਾਂ ਲਿਖਣਾ, ਇਸ ਦਾ ਵੀ ਕਲਾਤਮਕ ਢੰਗ ਦੇ ਨਾਲ ਪ੍ਰਗਟਾਵਾ ਹੁੰਦਾ ਹੈ। ਅਤੇ ਸਾਹਿਤਕ ਅਨੁਵਾਦ ਵਿੱਚ ਪਰਿਭਾਸ਼ਾਤਮਕ ਸ਼ਬਦ ਜਿਹੜੇ ਹਨ ਉਹ ਵੀ ਜ਼ਰੂਰੀ ਹੁੰਦੇ ਹਨ। ਸਾਹਿਤਕ ਅਨੁਵਾਦ ਵਿੱਚ ਅਨੁਵਾਦਕ ਜੋ ਹੈ ਲੋੜ ਅਨੁਸਾਰ ਤਿੰਨੇ ਸ਼ਬਦ ਸ਼ਕਤੀਆਂ, ਜਿਵੇਂ ਅਭਿਧਾ ਹੈ, ਲਕਸ਼ਣਾ ਅਤੇ ਵਿਅੰਜਣਾ, ਇਹਨਾਂ ਤਿੰਨਾਂ ਦੀ ਵਰਤੋਂ ਕਰ ਸਕਦਾ ਹੈ। ਇਹ ਸਾਹਿਤ ਦੀਆਂ ਤਿੰਨ ਸ਼ਕਤੀਆਂ ਹਨ, ਸ਼ਬਦ ਸ਼ਕਤੀਆਂ ਹਨ, ਅਭਿਧਾ, ਲਖਣਾ ਅਤੇ ਵਿਅੰਜਨਾ। ਸਾਹਿਤਕ ਅਨੁਵਾਦ ਦੇ ਵਿੱਚ ਭਾਸ਼ਾ ਜੋ ਹੈ ਖੇਤਰੀ ਹੋ ਸਕਦੀ ਹੈ, ਯਾਨੀ ਕਿ ਕਿਸੇ ਵੀ ਭਾਸ਼ਾ ਦਾ, ਯਾਨੀ ਕਿ ਜ਼ਰੂਰੀ ਨਹੀਂ ਹੈ ਕਿ ਜੋ ਮੁੱਖ ਭਾਸ਼ਾ ਹੈ ਜਾਂ ਜੋ ਟਕਸਾਲੀ ਭਾਸ਼ਾ ਹੈ ਜਾਂ ਜੋ ਕਿਸੇ ਸਟੇਟ ਦੀ ਮੁੱਖ ਭਾਸ਼ਾ ਹੈ ਉਸੇ ਦਾ ਹੀ ਅਨੁਵਾਦ ਹੋਵੇ। ਕਿਸੇ ਖੇਤਰੀ ਭਾਸ਼ਾ ਦੀ ਰਚਨਾ ਦਾ ਵੀ ਜੋ ਮੁੱਖ ਭਾਸ਼ਾਵਾਂ ਦੇ ਵਿੱਚ ਅਨੁਵਾਦ ਹੋ ਸਕਦਾ ਹੈ ਜਾਂ ਮੁੱਖ ਭਾਸ਼ਾਵਾਂ ਦੀਆਂ ਰਚਨਾਵਾਂ ਦਾ ਕਿਸੇ ਖੇਤਰੀ ਭਾਸ਼ਾ ਦੇ ਵਿੱਚ ਵੀ ਕੋਈ ਅਨੁਵਾਦਕ ਅਨੁਵਾਦ ਕਰ ਸਕਦਾ ਹੈ। ਅਨੁਵਾਦਕ ਦੇ ਲਈ ਸਾਹਿਤਕ ਅਨੁਵਾਦ ਕਰਨ ਦੌਰਾਨ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਂਦੀਆਂ ਹਨ ਜਾਂ ਕਿਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ? ਕਿਉਂਕਿ ਸਾਹਿਤ ਦਾ ਸ਼ਾਬਦਿਕ ਅਨੁਵਾਦ ਨਹੀਂ ਕੀਤਾ ਜਾ ਸਕਦਾ। ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਵੀ ਰਚਨਾ ਦਾ ਅਸੀਂ ਵਰਡ ਟੂ ਵਰਡ ਅਨੁਵਾਦ ਨਹੀਂ ਕਰ ਸਕਦੇ। ਸਾਹਿਤਕ ਅਨੁਵਾਦ ਜੋ ਹੈ, ਇਹਦੇ ਵਿੱਚ ਸਿਰਫ ਸ਼ਬਦਾਂ ਦਾ ਹੀ ਅਨੁਵਾਦ ਨਹੀਂ ਹੁੰਦਾ, ਸ਼ਬਦਾਂ ਦੇ ਪਿੱਛੇ ਜੋ ਲੁਕੀ ਹੋਈ ਸੈਂਸ ਹੈ, ਉਸ ਦਾ ਵੀ ਅਨੁਵਾਦ ਹੋਣਾ ਜ਼ਰੂਰੀ ਹੁੰਦਾ ਹੈ। ਇਹ ਸਭ ਤੋਂ ਵੱਡੀ ਸਮੱਸਿਆ ਹੁੰਦੀ ਹੈ ਕਿ ਕੋਈ ਵੀ ਅਨਾੜੀ ਸ਼ਖਸ ਜੇਕਰ ਅਨੁਵਾਦਕ ਦੀ ਭੂਮਿਕਾ ਨਿਭਾਏਗਾ ਤਾਂ ਉਹ ਉਸ ਦਾ ਸਹੀ ਤਰਜਮਾ ਜਾਂ ਅਨੁਵਾਦ ਜੋ ਹੈ ਕਰ ਸਕਣ ਦੇ ਸਮਰੱਥ ਨਹੀਂ ਹੋਵੇਗਾ। ਨਿਸ਼ਾਨਾ ਭਾਸ਼ਾ ਵਿੱਚ ਕੋਈ ਸਮਾਨਾਰਥੀ ਸ਼ਬਦ ਨਹੀਂ ਹੁੰਦੇ। ਕਈ ਵਾਰਾਂ ਜਿਸ ਇੱਕ ਭਾਸ਼ਾ ਦੇ ਵਿੱਚੋਂ ਦੂਸਰੀ ਭਾਸ਼ਾ ਦੇ ਵਿੱਚ, ਨਿਸ਼ਾਨਾ ਭਾਸ਼ਾ ਦੇ ਵਿੱਚ ਜਦ ਅਨੁਵਾਦ ਕਰ ਰਹੇ ਹਾਂ ਤੇ ਕਈ ਵਾਰਾਂ ਉਸ ਦੇ ਤੁੱਲ ਦਾ ਜਾਂ ਉਸ ਦੇ ਤੋੜ ਦਾ ਸ਼ਬਦ ਜੋ ਹੈ ਉਸ ਭਾਸ਼ਾ ਦੇ ਵਿੱਚ ਮੌਜੂਦ ਨਹੀਂ ਹੁੰਦਾ, ਤਾਂ ਉਸ ਵੇਲੇ ਵੀ ਬਹੁਤ ਵੱਡੀ ਸਮੱਸਿਆ ਆਉਂਦੀ ਹੈ। ਅਤੇ ਭਾਸ਼ਾਵਾਂ ਵਿਚਕਾਰ ਵਿਆਕਰਣ, ਵਾਕ ਵਿਚਾਰ ਅਤੇ ਸ਼ਬਦਾਵਲੀ ਵਿੱਚ ਅੰਤਰ ਹੁੰਦੇ ਹਨ, ਕਿਉਂਕਿ ਹਰ ਭਾਸ਼ਾ ਦਾ ਆਪਣਾ ਜੋ ਹੈ ਸ਼ਬਦਾਵਲੀ ਹੁੰਦੀ ਹੈ, ਆਪਣਾ ਵਿਆਕਰਨ ਦੇ ਵਿੱਚ ਵੀ ਵਿਭਿੰਨਤਾ ਹੋ ਸਕਦੀ ਹੈ। ਜਿਵੇਂ ਅੰਗਰੇਜ਼ੀ ਅਤੇ ਪੰਜਾਬੀ ਦਾ ਜੋ ਵਿਆਕਰਨ ਹੈ, ਇਹ ਡਿਫਰੈਂਟ ਹੈ। ਸਾਹਿਤਕ ਅਨੁਵਾਦ ਵਿੱਚ ਸੱਭਿਆਚਾਰਕ ਸੂਖਮਤਾ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਣਾ ਜ਼ਰੂਰੀ ਹੁੰਦਾ ਹੈ ਅਤੇ ਅਨੁਵਾਦਕ ਨੂੰ ਲੇਖਕ ਦੀ ਸ਼ੈਲੀ ਅਨੁਸਾਰ ਹੀ ਅਨੁਵਾਦ ਕਰਨਾ ਪੈਂਦਾ ਹੈ, ਇਹ ਬੇਹੱਦ ਜ਼ਰੂਰੀ ਹੈ। ਮੁਹਾਵਰੇ ਦਾ ਅਨੁਵਾਦ ਕਰਨਾ ਬੇਹੱਦ ਔਖਾ ਹੈ, ਕਿਉਂਕਿ ਮੁਹਾਵਰੇ ਜਾਂ ਈਡੀਅਮ ਜੋ ਹਨ, ਉਹ ਇੱਕ ਭਾਸ਼ਾ ਵਿੱਚੋਂ ਦੂਸਰੀ ਭਾਸ਼ਾ ਦੇ ਵਿੱਚ ਉਹਨਾਂ ਦਾ ਤਰਜਮਾ ਕਰਨਾ ਜਾਂ ਅਨੁਵਾਦ ਕਰਨਾ ਇੰਨਾ ਸੁਖਾਲਾ ਕੰਮ ਨਹੀਂ ਹੈ। ਮੁਹਾਵਰੇ ਦਾ ਆਮ ਤੌਰ 'ਤੇ ਨਿਸ਼ਾਨਾ ਭਾਸ਼ਾ ਵਿੱਚ ਕੋਈ ਸਮਾਨ ਅਰਥ ਨਹੀਂ ਹੁੰਦਾ, ਇਹ ਬਿਲਕੁਲ ਸੱਚਾਈ ਹੈ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਮੁਹਾਵਰਾ ਜਿਹੜਾ ਹੈ ਉਹ ਹਰ ਭਾਸ਼ਾ ਦੇ ਵਿੱਚ ਮੌਜੂਦ ਹੋਵੇ। ਅਨੁਵਾਦਕ ਨੂੰ ਵਿਸ਼ੇ ਨਾਲ ਇਨਸਾਫ ਕਰਨਾ ਜ਼ਰੂਰੀ ਹੁੰਦਾ ਹੈ। ਇਹ ਇਸ ਦੇ ਲਈ ਸਭ ਤੋਂ ਵੱਡੀ ਜੋ ਹੈ ਇੱਕ ਸਮੱਸਿਆ ਵੀ ਹੋ ਸਕਦਾ ਹੈ। ਕਈ ਵਾਰ ਜੇਕਰ ਅਨੁਵਾਦਕ ਉਸ ਵਿਸ਼ੇ ਦਾ ਜ਼ਿਆਦਾ ਗਿਆਤਾ ਨਾ ਹੋਵੇ, ਜਾਣਕਾਰੀ ਨਾ ਰੱਖਦਾ ਹੋਵੇ ਲੋੜੀਂਦੀ, ਤਾਂ ਉਸ ਦੇ ਲਈ ਅਨੁਵਾਦ ਕਰਨਾ ਸੁਖਾਲਾ ਨਹੀਂ ਹੁੰਦਾ। ਸਾਹਿਤ ਦਾ ਅਨੁਵਾਦ ਕਰਨ ਵਿੱਚ ਸਭ ਤੋਂ ਵੱਡੀ ਸਮੱਸਿਆ ਜੋ ਹੈ ਉਹ ਵੱਖ-ਵੱਖ ਵਿਧਾਵਾਂ ਵਿੱਚ ਮੌਜੂਦ ਅੰਤਰ ਹੈ। ਵੱਖ-ਵੱਖ ਵਿਧਾਵਾਂ, ਜਿਵੇਂ ਮੂਲ ਰੂਪ ਵਿੱਚ ਸਾਰੀਆਂ ਵਿਧਾਵਾਂ ਦੀ ਪ੍ਰਕਿਰਤੀ ਵੱਖਰੀ ਹੁੰਦੀ ਹੈ, ਜਿਵੇਂ ਕਹਾਣੀ ਹੈ, ਨਾਵਲ ਹੈ, ਕਵਿਤਾ ਹੈ, ਨਿਬੰਧ ਹੈ ਜਾਂ ਆਲੋਚਨਾ ਅਤੇ ਕਾਵਿਕ ਲਿਖਤ ਦਾ ਅਨੁਵਾਦ ਜਿਹੜਾ ਹੈ, ਇਹਨਾਂ ਸਾਰਿਆਂ ਦੇ ਵਿੱਚ ਬੁਨਿਆਦੀ ਅੰਤਰ ਹੁੰਦਾ ਹੈ, ਕਿਉਂਕਿ ਜਿਵੇਂ ਨਾਵਲ, ਕਹਾਣੀ ਅਤੇ ਨਿਬੰਧ ਜਿਹੜੇ ਨੇ ਇਹ ਵਾਰਤਕ ਹੈ ਅਤੇ ਨਾਟਕ ਜਾਂ ਕਵਿਤਾ ਜੋ ਹੈ ਇਹ ਕਾਵਿਕ ਅਨੁਵਾਦ ਦੇ ਵਿੱਚ ਆ ਜਾਂਦੇ ਹਨ ਅਤੇ ਕਾਵਿਕ ਅਨੁਵਾਦ ਦੇ ਵਿੱਚ ਭਾਵਾਂ ਦਾ ਅਨੁਵਾਦ ਹੋਣਾ ਬੇਹੱਦ ਜੋ ਹੈ ਮੁੱਢਲੀ ਲੋੜ ਹੁੰਦੀ ਹੈ। ਸੋ ਅਜਿਹੀਆਂ ਸਮੱਸਿਆਵਾਂ ਜੋ ਹਨ, ਕਿਸੇ ਵੀ ਅਨੁਵਾਦਕ ਦੇ ਸਨਮੁਖ ਆਉਂਦੀਆਂ ਹਨ, ਜਿਨ੍ਹਾਂ ਦੇ ਲਈ ਨਾਲ ਨਜਿੱਠਣਾ ਉਸਦੇ ਲਈ ਬੇਹੱਦ ਜ਼ਰੂਰੀ ਹੁੰਦਾ ਹੈ। ਫਿਰ ਆ ਜਾਂਦਾ ਹੈ ਕਿ ਇਹਨਾਂ ਸਮੱਸਿਆਵਾਂ ਦੇ ਨਾਲ ਨਜਿੱਠਣ ਦੇ ਢੰਗ ਕੀ ਹੋ ਸਕਦੇ ਹਨ ਕਿਸੇ ਅਨੁਵਾਦਕ ਦੇ ਕੋਲ। ਅਨੁਵਾਦਕ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਨੰਬਰ 1 ਤਾਂ ਇਹ ਹੈ ਕਿ ਲੇਖਕ ਦੀਆਂ ਹੋਰ ਰਚਨਾਵਾਂ ਦਾ ਵੀ ਅਧਿਐਨ ਕੀਤਾ ਜਾਣਾ ਚਾਹੀਦਾ ਹੈ। ਜਦੋਂ ਵੀ ਕੋਈ ਅਨੁਵਾਦਕ ਕਿਸੇ ਲੇਖਕ ਦੀ ਕਿਸੇ ਰਚਨਾ ਦਾ ਅਨੁਵਾਦ ਕਰਦਾ ਹੈ ਤੇ ਉਸ ਲੇਖਕ ਦੀਆਂ ਦੂਸਰੀਆਂ ਰਚਨਾਵਾਂ ਦਾ ਵੀ ਜੇਕਰ ਉਹ ਅਧਿਐਨ ਕਰ ਲੈਂਦਾ ਹੈ ਤੇ ਉਸ ਤੋਂ ਉਹਨੂੰ ਬਹੁਤ ਸਾਰੀ ਜਾਣਕਾਰੀ ਹਾਸਲ ਹੋ ਸਕਦੀ ਹੈ। ਲੇਖਕ ਨਾਲ ਸੰਚਾਰ ਕਰਨਾ ਵੀ ਲਾਜ਼ਮੀ ਹੈ। ਜੇਕਰ ਲੇਖਕ ਜੋ ਹੈ ਲਾਈਵ ਹੈ, ਜਿਉਂਦੀ ਜਾਗਦੀ ਸ਼ਖਸੀਅਤ ਹੈ, ਤੇ ਉਸ ਦੇ ਨਾਲ ਜੋ ਹੈ ਸੰਚਾਰ ਵੀ ਕੀਤਾ ਜਾ ਸਕਦਾ ਹੈ। ਅਤੇ ਅਨੁਵਾਦਕ ਨੂੰ ਲਿਖਣ ਦਾ ਚੰਗਾ ਗਿਆਨ ਹੋਣਾ ਚਾਹੀਦਾ ਹੈ। ਕੋਈ ਜਣਾ ਖਣਾ ਉੱਠ ਕੇ ਅਨੁਵਾਦ ਨਹੀਂ ਕਰ ਸਕਦਾ। ਜ਼ਰੂਰੀ ਨਹੀਂ ਹੈ ਕਿ ਅਸੀਂ ਦੋ ਭਾਸ਼ਾਵਾਂ ਦੇ ਜੇਕਰ ਗਿਆਤਾ ਹਾਂ ਤਾਂ ਅਸੀਂ ਇੱਕ ਭਾਸ਼ਾ ਤੋਂ ਦੂਸਰੀ ਭਾਸ਼ਾ ਦੇ ਵਿੱਚ ਅਨੁਵਾਦ ਕਰਨ ਦੇ ਸਮਰੱਥ ਹੋਵਾਂਗੇ। ਲਿਖਣ ਦਾ ਚੰਗਾ ਗਿਆਨ ਹੋਣਾ ਬੇਹੱਦ ਜ਼ਰੂਰੀ ਹੈ ਔਰ ਇਹ ਇੱਕ ਤਰ੍ਹਾਂ ਦਾ ਕਰਤਾਰੀ ਕਾਰਜ ਹੀ ਹੈ, ਜਿਹੜਾ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸੋ ਅਨੁਵਾਦਕ ਜਿਹੜਾ ਹੈ, ਉਹ ਇੱਕ ਤਰ੍ਹਾਂ ਦੇ ਨਾਲ ਸਿਰਜਕ ਹੀ ਹੁੰਦਾ ਹੈ। ਇੱਕ ਆਦਰਸ਼ ਸਥਿਤੀ ਵਿੱਚ ਕਵਿਤਾ ਦਾ ਅਨੁਵਾਦ ਇੱਕ ਕਵੀ ਦੁਆਰਾ ਹੀ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਕਵਿਤਾ ਦੇ ਵਿੱਚ ਜੋ ਲੁਕੇ ਹੋਏ ਭਾਵ ਹਨ, ਜੋ ਉਸਦੀ ਸ਼ੈਲੀ ਹੈ, ਜੋ ਅਲੰਕਾਰ ਹੈ, ਛੰਦ ਹੈ, ਬਹਿਰ ਹੈ, ਇਸ ਦਾ ਗਿਆਨ ਜੋ ਹੈ ਇੱਕ ਕਵੀ ਨੂੰ ਵਧੇਰੇ ਹੋ ਸਕਦਾ ਹੈ। ਇਸ ਲਈ ਕਵਿਤਾ ਦਾ ਅਨੁਵਾਦ ਉਚਿਤ ਹੈ, ਜੇਕਰ ਕਵੀ ਦੁਆਰਾ ਹੀ ਕੀਤਾ ਜਾਵੇ ਤਾਂ ਜ਼ਿਆਦਾ ਸਾਰਥਕ ਹੋਵੇਗਾ। ਕਹਾਣੀ ਦਾ ਅਨੁਵਾਦ ਕਿਸੇ ਕਹਾਣੀਕਾਰ ਦੁਆਰਾ ਹੀ ਕੀਤਾ ਜਾਣਾ ਚਾਹੀਦਾ ਹੈ ਅਤੇ ਜੋ ਸਮਾਜ ਵਿਗਿਆਨ ਦਾ ਵਿਸ਼ਾ ਹੈ ਜਾਂ ਆਲੋਚਨਾ ਦਾ ਵਿਸ਼ਾ ਹੈ, ਆਲੋਚਨਾ ਦਾ ਵਿਗਿਆਨ ਬਿਹਤਰ ਹੈ ਕਿ ਕਿਸੇ ਆਲੋਚਨਾ ਦਾ ਪੁਸਤਕ ਦਾ ਜਾਂ ਆਲੋਚਨਾ ਜੋ ਸਾਹਿਤਕ ਕਿਰਤ ਹੈ ਆਲੋਚਨਾ ਦੇ ਨਾਲ ਸੰਬੰਧਿਤ, ਉਸ ਦਾ ਅਨੁਵਾਦ ਕਿਸੇ ਆਲੋਚਕ ਦੁਆਰਾ ਹੀ ਕੀਤਾ ਜਾਵੇ। ਭਾਵ ਜਿਹੋ ਜਿਹੀ ਵਿਧਾ ਹੈ, ਉਸ ਦਾ ਉਸ ਵਿਧਾਈ ਗਿਆਨ ਰੱਖਣ ਵਾਲੀ ਸ਼ਖਸੀਅਤ ਦੁਆਰਾ ਹੀ ਅਨੁਵਾਦ ਕੀਤਾ ਜਾਵੇ ਤਾਂ ਉਹ ਵਧੇਰੇ ਸਾਰਥਕ ਹੋਵੇਗਾ। ਸਾਹਿਤਕ ਅਨੁਵਾਦ ਦੇ ਪੈਰਾਡਾਈਮ ਦੇ ਨਾਲ ਨਾਲ ਇਹਨਾਂ ਵਿਧਾਵਾਂ ਦੇ ਅੰਤਰ ਨੂੰ ਸਮਝ ਕੇ ਜੋ ਅਨੁਵਾਦਕ ਚੇਤੰਨ ਹੋ ਕੇ, ਯਾਨੀ ਕਿ ਜਾਗਰੂਕ ਹੋ ਕੇ, ਸੁਚੇਤ ਪੱਧਰ 'ਤੇ ਅਨੁਵਾਦ ਕਰਨ ਦੀ ਯੋਜਨਾ ਬਣਾਉਂਦਾ ਹੈ ਅਤੇ ਉਸਨੂੰ ਯੋਜਨਾ ਨੂੰ ਪ੍ਰਭਾਵਸ਼ਾਲੀ ਢੰਗ ਦੇ ਨਾਲ ਉਸ 'ਤੇ ਅਮਲ ਕਰਦਾ ਹੈ ਅਤੇ ਉਹ ਉਸ ਕਾਰਜ ਨੂੰ ਜਾਂ ਅਨੁਵਾਦ ਦੇ ਕਾਰਜ ਨੂੰ ਜੋ ਹੈ 101% ਕਰਨ ਦੇ ਵਿੱਚ ਜੋ ਹੈ ਸਫਲ ਰਹਿੰਦਾ ਹੈ। ਸੋ ਸਿੱਟੇ ਰੂਪ ਦੇ ਵਿੱਚ ਜਾਂ ਸਮੁੱਚੇ ਰੂਪ ਦੇ ਵਿੱਚ ਕਿਹਾ ਜਾ ਸਕਦਾ ਹੈ ਕਿ ਸਾਹਿਤਕ ਅਨੁਵਾਦ ਇੱਕ ਭਾਸ਼ਾ ਦੀਆਂ ਰਚਨਾਵਾਂ ਨੂੰ ਦੂਜੀ ਭਾਸ਼ਾ ਵਿੱਚ ਪੇਸ਼ ਕਰਨ ਦਾ ਇੱਕ ਸੱਭਿਆਚਾਰਕ ਅਤੇ ਰਚਨਾਤਮਕ ਕਾਰਜ ਹੈ। ਰਚਨਾਤਮਕ ਕਾਰਜ ਭਾਵ ਜੋ ਵੀ ਅਨੁਵਾਦਕ ਹੈ, ਉਹ ਵੀ ਇੱਕ ਤਰ੍ਹਾਂ ਦੇ ਨਾਲ ਇੱਕ ਨਵੀਂ ਕਿਰਤ ਦੀ ਹੀ ਸਿਰਜਣਾ ਕਰ ਰਿਹਾ ਹੁੰਦਾ ਹੈ ਅਨੁਵਾਦਕ ਰਚਨਾ ਅਨੁਵਾਦਿਤ ਰਚਨਾ ਦੇ ਰੂਪ ਦੇ ਵਿੱਚ। ਸੋ ਅਨੁਵਾਦਕ ਦਾ ਜੋ ਹੈ ਇੱਕ ਗਿਆਨ ਜਿਹੜਾ ਹੈ ਉਹ ਕਾਫੀ ਉੱਚੇ ਦਰਜੇ ਦਾ ਹੋਣਾ ਚਾਹੀਦਾ ਹੈ, ਜਿਸ ਰਾਹੀਂ ਇੱਕ ਭਾਸ਼ਾ ਵਿੱਚ ਪ੍ਰਗਟ ਕੀਤੇ ਗਏ ਮਨੁੱਖੀ ਵਿਚਾਰਾਂ ਨੂੰ ਉਹ ਦੂਜੀ ਭਾਸ਼ਾ ਦੇ ਵਿੱਚ ਪੇਸ਼ ਕਰ ਸਕੇ। ਸਾਹਿਤਕ ਅਨੁਵਾਦ ਰਾਹੀਂ ਹੀ ਕਿਸੇ ਭਾਸ਼ਾ ਵਿਚਲੇ ਸਾਹਿਤ ਨੂੰ ਦੂਜੇ ਦੇਸ਼ਾਂ ਤੱਕ ਪਹੁੰਚਾਇਆ ਜਾ ਸਕਦਾ ਹੈ। ਭਾਵ ਜਿਵੇਂ ਰਵਿੰਦਰਨਾਥ ਟੈਗੋਰ ਹਨ, ਜੇਕਰ ਉਹਨਾਂ ਦੀਆਂ ਭਾਸ਼ਾ ਰਚਨਾਵਾਂ ਦਾ ਅਨੁਵਾਦ ਨਾ ਹੁੰਦਾ, ਸਾਹਿਤਕ ਰਚਨਾਵਾਂ ਦਾ, ਤਾਂ ਉਹਨਾਂ ਨੂੰ ਵਿਸ਼ਵ ਪੱਧਰ 'ਤੇ ਉਨੀ ਮਕਬੂਲੀਅਤ ਹਾਸਲ ਨਹੀਂ ਸੀ ਹੋਣੀ ਜਿੰਨੀ ਕਿ ਉਹ ਆਪਣੀ ਮੁੱਖ ਭਾਸ਼ਾ ਜਿਸ ਦੇ ਵਿੱਚ ਉਹ ਰਚਨਾ ਕਰ ਰਹੇ ਸਨ। ਸੋ ਇਹ ਇੱਕ ਐਗਜ਼ਾਮਪਲ ਹੈ। ਭਾਵ ਜੇਕਰ ਕੋਈ ਲੇਖਕ ਜੋ ਹੈ ਕਿਸੇ ਖੇਤਰੀ ਭਾਸ਼ਾ ਵਿੱਚ ਲਿਖਦਾ ਹੈ ਅਤੇ ਜੇਕਰ ਉਸ ਦੀਆਂ ਸਾਹਿਤਕ ਰਚਨਾਵਾਂ ਨੂੰ ਦੂਜੀਆਂ ਭਾਸ਼ਾਵਾਂ ਦੇ ਵਿੱਚ ਅਨੁਵਾਦ ਕਰ ਦਿੱਤਾ ਜਾਂਦਾ ਹੈ, ਤਾਂ ਉਸ ਰਚਨਾ ਦੀ ਜਿਹੜੀ ਪ੍ਰਸਿੱਧੀ ਹੈ ਉਹ ਵਧੇਰੇ ਹਾਈ ਲੈਵਲ 'ਤੇ, ਉੱਚੇ ਪੱਧਰ 'ਤੇ ਜਾਂ ਵਿਸ਼ਵ ਪੱਧਰ 'ਤੇ ਫੈਲ ਸਕਦੀ ਹੈ। ਸੋ ਅਨੁਵਾਦ ਰਾਹੀਂ ਭਾਸ਼ਾ ਦੇ ਪ੍ਰਗਟਾਵੇ ਦਾ ਘੇਰਾ ਜੋ ਹੈ ਉਹ ਵੱਧਦਾ ਹੈ ਅਤੇ ਵੱਖੋ ਵੱਖ ਕੌਮਾਂ ਦਰਮਿਆਨ ਆਪਸੀ ਸਾਂਝ ਪੈਦਾ ਹੁੰਦੀ ਹੈ। ਸਮੁੱਚੇ ਰੂਪ ਦੇ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਕੋਈ ਵੀ ਅਨੁਵਾਦਕ ਜਦ ਕਿਸੇ ਰਚਨਾ ਦਾ, ਸਾਹਿਤਕ ਰਚਨਾ ਦਾ ਅਨੁਵਾਦ ਕਰਦਾ ਹੈ, ਤਾਂ ਉਸ ਦਾ ਉਸ ਰਚਨਾ ਜਾਂ ਉਸ ਰਚਨਾ ਦੀ ਵਿਧਾ ਦਾ ਗਿਆਤਾ ਹੋਣਾ ਬੇਹੱਦ ਜ਼ਰੂਰੀ ਹੈ। ਸੋ ਉਮੀਦ ਹੈ ਕਿ ਵਿਦਿਆਰਥੀਆਂ ਦੇ ਲਈ ਅੱਜ ਦੀ ਇਹ ਵੀਡੀਓ ਜੋ ਹੈ, ਅੱਜ ਦੀ ਇਹ ਲੈਕਚਰ ਲੜੀ ਸਾਹਿਤਕ ਅਨੁਵਾਦ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਲਾਹੇਵੰਦ ਸਾਬਿਤ ਹੋਵੇਗੀ। ਜੁੜੇ ਰਹਿਣਾ ਇਸ ਚੈਨਲ ਦੇ ਨਾਲ ਅਤੇ ਆਪਣੇ ਹੋਰ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹਿਣਾ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਵੀ ਵੀਡੀਓ ਜਾਂ ਕੋਈ ਵੀ ਲੈਕਚਰ ਸੁਣਨ ਤੋਂ ਬਾਅਦ ਤੁਹਾਨੂੰ ਕਿੰਨੀ ਕੁ ਜਾਣਕਾਰੀ ਹਾਸਲ ਹੋਈ ਹੈ, ਇਸ ਦੇ ਬਾਰੇ ਆਪਣੀ ਰਾਏ ਵੀ ਜ਼ਰੂਰ ਦਿਆ ਕਰੋ। ਤਾਂ ਜਿਸ ਤਰ੍ਹਾਂ ਕਹਿੰਦੇ ਨੇ ਕਿ ਤਾੜੀਆਂ ਜੋ ਹਨ ਕਿਸੇ ਵੀ ਵਕਤਾ ਦੇ ਲਈ ਆਕਸੀਜਨ ਦਾ ਕੰਮ ਕਰਦੀਆਂ ਹਨ, ਠੀਕ ਇਸੇ ਤਰ੍ਹਾਂ ਤੁਹਾਡਾ ਇੱਕ ਲਾਈਕ ਜਾਂ ਤੁਹਾਡਾ ਇੱਕ ਕਮੈਂਟ ਜੋ ਹੈ ਉਹ ਯੂਟਿਊਬਰ ਦੇ ਲਈ ਬਹੁਤ ਹੀ ਉਤਸ਼ਾਹਜਨਕ ਹੁੰਦਾ ਹੈ। ਸੋ ਮਿਲਾਂਗੇ ਕੋਈ ਅਗਲੀ ਲੈਕਚਰ ਲੜੀ ਲੈ ਕੇ ਅਗਲੀ ਕਲਾਸ ਦੇ ਵਿੱਚ। ਤਦ ਤੱਕ ਲਈ ਇਜਾਜ਼ਤ, ਧੰਨਵਾਦ।